ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਗੁਰਦੁਆਰਾ ਸ੍ਰੀ ਚੱਬਾ ਸਾਹਿਬ ਸਮਾਧਾ ਸਾਹਿਬ ਬਾਬਾ ਨੌ ਸਿੰਘ ਜੀ, ਜੋ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਬਾਬਾ ਨੌ ਸਿੰਘ ਜਿਨ੍ਹਾਂ ਦੇ ਮਾਸੀ ਪੁੱਤ ਭਰਾ ਹੋਏ ਬਾਬਾ ਨੌ ਸਿੰਘ ਜੀ। ਬਾਬੇ ਦੀਪ ਸਿੰਘ ਦੀ ਪਚਾਸੀ ਸਾਲ ਉਮਰ ਸੀ, ਬਾਬੇ ਨੌ ਸਿੰਘ ਦੀ ਪਚਾਨਵੇਂ ਸਾਲ ਉਮਰ ਸੀ। ਬਾਬਾ ਦੀਪ ਸਿੰਘ ਨੇ ਜਦੋਂ ਸ੍ਰੀ ਦਮਦਮਾ ਸਾਹਿਬ ਨੂੰ ਚਾਲਾ ਮਾਰਿਆ, ਸਿੰਘ ਨੇ ਖਬਰ ਦੱਸੀ ਆ ਕਿ ਬਾਬਾ ਜੀ ਹਰਿਮੰਦਰ ਸਾਹਿਬ ਤੋਂ ਆਇਆ, ਤੁਹਾਨੂੰ ਦੱਸਣ ਵਾਸਤੇ ਆਇਆ ਜੋ ਹਰਿਮੰਦਰ ਸਾਹਿਬ ਦੀ ਬੇਅਦਬੀ ਹੋ ਰਹੀ ਆ। ਤੇ ਬਾਬਾ ਜੀ ਨੇ ਕਿਹਾ ਵੀ ਉੱਥੇ ਸ਼ਹੀਦੀਆਂ ਇੱਥੇ ਹੀ ਲੈਣ ਵਾਸਤੇ ਆਇਆ। ਉਸ ਸਮੇਂ ਉਹਨੇ ਕਿਹਾ, ਬਾਬਾ ਜੀ ਮੈਂ ਸ਼ਹੀਦੀਆਂ ਤੁਹਾਨੂੰ ਕੌਣ ਦੱਸਦਾ ਆਣ ਕੇ? ਉਸ ਸਮੇਂ ਬਾਬਾ ਦੀਪ ਸਿੰਘ ਅਰਦਾਸਾ ਸੋਧਿਆ, ਗੁਰੂ ਰਾਮਦਾਸ ਸਾਹਿਬ ਜੀ ਅਸੀਂ ਓਨਾ ਚਿਰ ਸ਼ਹੀਦੀਆਂ ਨਾ ਪਾਵਾਂਗੇ ਜਿੰਨਾ ਚਿਰ ਹਰਿਮੰਦਰ ਸਾਹਿਬ ਯਾਦ ਨਹੀਂ ਕਰਾਉਂਦੇ। ਬਾਬਾ ਦੀਪ ਸਿੰਘ ਬਾਬਾ ਨੌ ਸਿੰਘ ਜੀ ਦੋਵੇਂ ਨਾਲ ਚੱਲ ਕੇ ਆਏ ਆ। ਜਦੋਂ ਤਰਨ ਤਾਰਨ ਸਾਹਿਬ ਆਏ ਆ, ਉੱਥੋਂ ਸਰੋਵਰ ਇਸ਼ਨਾਨ ਕਰਕੇ ਗੁਰੂ ਰਾਮਦਾਸ ਦੇ ਚਰਨਾਂ ਅਰਦਾਸਾ ਸੋਧਿਆ, ਬਾਬਾ ਜੀ ਅਸੀਂ ਤੇਰੇ ਘਰ ਨੂੰ ਚੱਲੇ, ਸਾਡੀ ਲਾਜ ਰੱਖਿਓ, ਅਸੀਂ ਓਨਾ ਚਿਰ ਸ਼ਹੀਦੀਆਂ ਨਾ ਪਾਵਾਂਗੇ ਜਿੰਨਾ ਚਿਰ ਹਰਿਮੰਦਰ ਸਾਹਿਬ ਯਾਦ ਨਹੀਂ ਕਰਾ ਲੈਂਦੇ। ਬਾਬਾ ਨੌ ਸਿੰਘ ਦਾ ਦਸ ਹਜ਼ਾਰ ਸਿੰਘ ਇਕੱਠਾ ਹੋ ਗਿਆ ਉੱਥੇ। ਬਾਹਰ ਆਣ ਕੇ ਬਾਬੇ ਖੰਡਿਆਂ ਲੀਕ ਮਾਰੀ, ਸਿੰਘੋ ਉਹ ਲੀਕੋਂ ਪਾਰ ਹੋਏ ਜਿਨ੍ਹਾਂ ਨੂੰ ਆਪਣਾ ਘਰ ਪਰ ਨਹੀਂ ਪਿਆਰਾ, ਜਿਨ੍ਹਾਂ ਸਾਰੇ ਸ਼ਹੀਦੀਆਂ ਪਾਉਣੇ ਆ। ਸਾਰੇ ਸਿੰਘਾਂ ਨੇ ਬਾਬਾ ਤੁਹਾਡੇ ਨਾਲ ਸ਼ਹੀਦੀਆਂ ਪਾਵਾਂਗੇ, ਸਾਨੂੰ ਸ਼ਹੀਦਨ ਵਾਂਝਾ ਨਾ ਰੱਖੋ। ਉਸ ਸਮੇਂ ਸਿੰਘ ਸਾਰੇ ਨਾਲ ਆਏ ਆ। ਜਦੋਂ ਗੋਹਲੜ ਸਾਹਿਬ ਆਏ ਆ, ਉੱਥੇ ਬਾਬਾ ਜੀ ਨੇ ਲਲਕਾਰਾ ਮਾਰਿਆ, ਸਿੰਘੋ ਅਸੀਂ ਲੜਨ ਵਾਸਤੇ ਤਿਆਰ ਜੋ। ਉੱਥੋਂ ਯੁੱਧ ਸ਼ੁਰੂ ਹੋਇਆ। ਇੱਥੇ ਆਣ ਕੇ ਵੱਡਾ ਜੰਗ ਹੋਇਆ, ਜੋ ਬਾਬੇ ਦੀਪ ਸਿੰਘ ਦਾ ਗੁਰਦੁਆਰਾ ਬਣਿਆ ਸਮਾਧਾ ਸਾਹਿਬ। ਇੱਥੇ ਬਾਬਾ ਜੀ ਨੇ ਦਸ ਹਜ਼ਾਰ ਸਿੰਘ ਦਾ ਮੁਕਾਬਲਾ ਹੋਇਆ। ਉਸ ਸਮੇਂ ਬਾਬੇ ਨੌ ਸਿੰਘ ਕਿਹਾ, ਬਾਬਾ ਦੀਪ ਸਿੰਘ ਜੀ ਜਿੰਨਾ ਚਿਰ ਅਸੀਂ ਹਰਿਮੰਦਰ ਸਾਹਿਬ ਨੂੰ ਚਾਲਾ ਨਾ ਮਾਰੀਏ, ਤੁਹਾਂ ਸਾਡੇ ਅੰਗ ਸੰਗ ਰਹਿਣਾ, ਖੱਬੇ ਸੱਜੇ ਰਹਿਣਾ। ਜਦੋਂ ਅਸੀਂ ਗੁਰੂ ਰਾਮਦਾਸ ਦੇ ਘਰ ਨੂੰ ਚਾਲਾ ਵਾ ਸ਼ਹੀਦੀਆਂ ਪਾਉਣੀਆਂ, ਜਿਹੜਾ ਬਾਬਾ ਜੀ ਨੇ ਭਜਨ ਕੀਤਾ ਸੀ, ਇਹ ਜੋ ਸਮਾਧਾ ਸਾਹਿਬ ਬਣਿਆ, ਇੱਥੇ ਬਾਬਾ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਆ। ਇੱਥੋਂ ਬਾਬੇ ਦੀਪ ਸਿੰਘ ਨੇ ਚਾਲਾ ਮਾਰਿਆ ਹਰਿਮੰਦਰ ਸਾਹਿਬ ਯਾਦ ਕਰਾਉਣ ਵਾਸਤੇ। ਜਦੋਂ ਟਾਹਲਾ ਸਾਹਿਬ ਗਏ, ਉੱਥੇ ਬਾਬਾ ਜੀ ਦਾ ਘੋੜਾ ਸ਼ਹੀਦ ਹੋਇਆ, ਅੱਸੀ ਸਿੰਘ ਸ਼ਹੀਦ ਹੋਏ ਆ ਜਿਹੜੇ ਬਾਬਾ ਦੀਪ ਸਿੰਘ ਦੇ ਨਾਲ ਸੀ। ਬਾਬਾ ਜੀ ਨੇ ਚਾਰ ਪਰਕਰਮਾ ਕਰਕੇ ਗੁਰੂ ਰਾਮਦਾਸ ਸਾਹਿਬ ਦੀਆਂ ਤੇ ਗੁਰੂ ਰਾਮਦਾਸ ਦੇ ਚਰਨਾਂ ਬੇਨਤੀ ਕੀਤੀ, ਮਹਾਰਾਜ ਜੀ ਅਸੀਂ ਬੇਨਤੀ ਕੀਤੀ ਸੀ ਵੀ ਸਰੀਰ ਮਾਂ ਤੇ ਤੁਹਾਡੀ ਹੈ, ਤੁਹਾਡੇ ਚਰਨਾਂ ਵਿੱਚ ਆਊਗੀ। ਉਸ ਸਮੇਂ ਬਾਬੇ ਗੁਰੂ ਰਾਮਦਾਸ ਨੇ ਕਿਹਾ ਵੀ ਬਾਬਾ ਦੀਪ ਸਿੰਘ ਜੀ, ਜਿਹੜਾ ਤੁਹਾਨੂੰ ਬਾਬਾ ਦੀਪ ਸਿੰਘ ਵੀ ਕਹਿ ਦਿਆ ਕਰੇਗਾ, ਉਹਨਾਂ ਦੇ ਮੋਰਚੇ ਵੀ ਟੁੱਟਿਆ ਕਰਨਗੇ। ਅੱਜ ਵੇਖੋ ਗੱਡੀਆਂ ਦੇ ਨਾਂ ਲਿਆ, ਧੰਨ ਬਾਬਾ ਦੀਪ ਸਿੰਘ ਜੀ, ਬਾਬਾ ਬੁੱਢਾ ਸਾਹਿਬ ਜੀ, ਇਹ ਦੋ ਨਾਂ ਦੁਨੀਆ ਦੇ ਚੱਲਦੇ ਆਪਣੇ। ਤੇ ਜਦੋਂ ਵੀ ਹਰਿਮੰਦਰ ਸਾਹਿਬ ਜਾਂਦੇ, ਪਹਿਲਾਂ ਦਰਸ਼ਨ ਬਾਬੇ ਦੀਪ ਸਿੰਘ ਦੇ ਕਰਦੇ ਆ, ਫਿਰ ਹਰਿਮੰਦਰ ਸਾਹਿਬ ਆਪਾਂ ਜਾਂਦੇ ਆ। ਤੇ ਗੁਰੂ ਰਾਮਦਾਸ ਨੇ ਕਿਹਾ ਸੀ, ਬਾਬਾ ਦੀਪ ਸਿੰਘ ਜੀ।
ਤੁਹਾਨੂੰ ਜਿਹੜਾ ਵੀ ਯਾਦ ਕਰਿਆ ਕਰੇਗਾ, ਮੋਰਚੇ ਫਤਿਹ ਹੋਇਆ ਕਰਨਗੇ। ਅੱਜ ਵੇਲੋ ਬੈਠਣ ਜਗ੍ਹਾ ਨਹੀਂ ਮਿਲਦੀ। ਉਹ ਜਿਹੜਾ ਗੁਰਦੁਆਰਾ ਸੀਸਗੰਜ ਆ, ਉੱਥੇ ਬਾਬੇ ਸੰਸਕਾਰ ਕੀਤਾ ਲਿਆ ਕੇ, ਤੇ ਇਹ ਸਮਾਧਾ ਸਾਹਿਬ ਆ, ਇੱਥੇ ਚੌਵੀ ਘੰਟੇ ਲੰਗਰ ਚੱਲਦਾ ਵਾ। ਕੋਈ ਰਾਤ ਦੇ ਰਾਤ ਰਾਤ ਦੇ ਇੱਕ ਵਜੇ, ਦੋ ਵਜੇ ਆਵੇ, ਹਰ ਇੱਕ ਨੂੰ ਪ੍ਰਸ਼ਾਦਾ ਮਿਲਦਾ, ਗਰੀਬ ਅਮੀਰ ਨੂੰ। ਇਹ ਤੋਂ ਕੋਈ ਸਾਡੀ ਗਰਾਈ ਨਹੀਂ, ਕੋਈ ਮੰਗਣ ਨਹੀਂ ਜਾਂਦੇ, ਨਾ ਗਰਾਈ ਕਿਸੇ ਨੂੰ ਦੋ। ਜਿਹਨੂੰ ਸ਼ਹੀਦਾਂ ਨੇ ਪਿਆਰ, ਆਪੇ ਇੱਥੇ ਚੱਲ ਕੇ ਆਉਂਦੇ ਆ। ਇਹਦੇ ਸਿੰਘ ਸਾਹਿਬ ਜੀ, ਬਾਬਾ ਜੋਗਾ ਸਿੰਘ ਜੀ ਸੋਲ੍ਹਵੇਂ ਮੁਖੀ ਆ, ਜਿਹੜੇ ਸੇਵਾ ਕਰਾ ਰਹੇ ਆ। ਨਾ ਇਹ ਗਰਾਈ ਕਿਸੇ ਨੂੰ ਲੈਣ ਦਿੰਦੇ, ਨਾ ਲੈਂਦੇ ਆ। ਜਿਹਨੂੰ ਸ਼ਹੀਦਾਂ ਨਾਲ ਪਿਆਰ, ਆਪੇ ਚੱਲ ਕੇ ਇੱਥੇ ਗਰਾਈ ਦਿੰਦਾ ਵਾ। ਚੌਵੀ ਘੰਟੇ ਲੰਗਰ ਚੱਲਦਾ ਚੱਲ, ਚੌਵੀ ਘੰਟੇ ਸ਼ਹੀਦਾਂ ਦੇ ਦਰਵਾਜ਼ੇ ਖੁੱਲੇ ਆ। ਕੋਈ ਇਹ ਜਿੰਦਰਾ ਨਹੀਂ ਮਾਰਿਆ। ਕੋਈ ਰਾਤ ਦੇ ਇੱਕ ਵਜੇ, ਦੋ ਵਜੇ ਆਵੇ, ਸ਼ਹੀਦਾਂ ਦੇ ਦਰਸ਼ਨ ਕਰਦਾ, ਹਰ ਇੱਕ ਨੂੰ ਇੱਥੋਂ ਪ੍ਰਸ਼ਾਦਾ ਮਿਲਦਾ। ਆਲ ਵਰਲਡ ਇਹ ਸ਼ਹੀਦਾਂ ਦਾ ਗੁਰਦੁਆਰਾ ਮਹਾਂਪੁਰਖਾਂ ਦਾ, ਜਿੱਥੇ ਚੌਵੀ ਘੰਟੇ ਲੰਗਰ ਚੱਲਦਾ ਤੇ ਚੌਵੀ ਘੰਟੇ ਸੰਗਤਾਂ ਨਮਸਕਾਰਾਂ ਕਰਦੀਆਂ। ਸ਼ਹੀਦਾਂ ਦਾ ਆਪਾਂ ਦੇਣ ਦੇ ਨਹੀਂ ਸਕਦੇ, ਜਿਹੜੀ ਬਾਬਾ ਦੀਪ ਸਿੰਘ ਕੁਰਬਾਨੀ ਕਰ ਗਏ ਆ, ਦੁਨੀਆ ਦੇ ਕੋਈ ਨਹੀਂ ਕਰ ਸਕਦਾ। ਸ਼ਹੀਦਾਂ ਦਾ ਨਾਂ ਸਾਰੇ ਦੁਨੀਆ ਦੇ ਉੱਚੇ ਆ। ਸ਼ਹੀਦਾਂ ਦੇ ਦਿਨ ਚੱਲ ਰਹੇ ਆ। ਜਿਹੜਾ ਵੀ ਆਣ ਕੇ ਨਮਸਕਾਰ ਕਰਦਾ, ਜਿਹੜਾ ਜਾਂਦਾ ਜਾਂਦਾ ਕਹਿ ਜਾਂਦਾ, ਬਾਬਾ ਜੀ ਮੇਰੇ ਮੋਰਚੇ ਫਤਿਹ ਕਰ ਦਿਓ, ਤੁਹਾਡੇ ਮੈਂ ਨਮਸਕਾਰ ਕਰੂੰਗਾ। ਉਹਦੇ ਮੋਰਚੇ ਵੀ ਸ਼ਹੀਦ ਅੱਜ ਫਤਿਹ ਕਰਦੇ ਆ। ਏਡਾ ਵੱਡਾ ਦੁਨੀਆ ਦੇ ਇਤਿਹਾਸ ਆ ਬਾਬੇ ਦੀਪ ਸਿੰਘ ਦਾ, ਬਾਬੇ ਨੌ ਸਿੰਘ ਦਾ। ਜਿਹੜੀ ਗੱਲ ਕੀਤੀ ਦੁਨੀਆ ਨੇ ਕਰਕੇ ਵਿਖਾਈ ਆ ਬਾਬਾ ਜੀ ਨੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਂਪੁਰਖਾਂ ਨੇ ਡਿਊਟੀ ਲਾਈ, ਸਾਡੀ ਅਰਦਾਸ ਦੇ ਸਮਾਧਾ ਰਹਿੰਦੇ ਆ। ਜਿਹੜਾ ਵੀ ਮਾੜਾ ਗਰੀਬ ਆਵੇ, ਹਰ ਇੱਕ ਦੀ ਮਦਦ ਵੀ ਕਰਦੇ, ਗੱਪਾ ਪਾਣੀ ਛਕਾਉਂਦੇ ਆ। ਤੇ ਜਿਹੜੇ ਮਾੜੇ ਗਰੀਬਾਂ ਦੀ ਕੋਈ ਧੀ ਵਿਆਹੁਣ ਵਾਲੀ ਆ, ਉਹਨੂੰ ਆਂਹਦੇ ਇੱਥੇ ਲਾਵਾਂ ਕਰੋ ਆਣ ਕੇ, ਜਲ ਪਾਣੀ ਛਕਾਵਾਂਗੇ। ਬਾਬੇ ਦਾ ਹੁਕਮ ਬਾਬੇ ਜੋਗਾ ਸਿੰਘ ਦਾ ਵੀ ਮਾੜਾ ਗਰੀਬ ਜਿਹੜਾ ਇੱਥੇ ਆਵੇ, ਉਹਨੂੰ ਜਲ ਪਾਣੀ ਧੀ ਦੇ ਅਸੀਂ ਜਿਹੜੇ ਵੀ ਨਾਲ ਆਉਣਗੇ ਛਕਾਵਾਂਗੇ, ਕੋਈ ਕਿਸੇ ਰੁਪਈਆ ਨਾ ਲਵਾਂਗੇ। ਇਹਦੇ ਧੀਆਂ ਦੀ ਸ਼ਾਦੀਆਂ ਵੀ ਕਰਦੇ ਆ, ਪਰ ਦਿੰਦੇ ਕੋਈ ਨਹੀਂ। ਸਿਰਫ ਇੰਨੀ ਗੱਲ ਆ ਵੀ ਜਿੰਨਾ ਖਰਚਾ ਵਾਲੇ ਜਲ ਪਾਣੀ ਦਾ ਉਹੀ ਕੋਲੋਂ ਕਰਦੇ ਆ। ਧੀਆਂ ਦੇ ਉਹਦੀ ਧੀ ਬੂਹੀਓਂ ਉਠਾ ਦਿੰਦੇ ਇੱਥੇ। ਤੇ ਜੋ ਵੀ ਕਿਸੇ ਦਾ ਇੱਥੇ ਲੰਗਰ ਚੌਵੀ ਘੰਟੇ ਚੱਲਦਾ ਮਹਾਂਪੁਰਖਾਂ ਦਾ।
धन्यवाद जी आपका, धन्यवाद।
ਵਾਹਿਗੁਰੂ ਖਾਲਸਾ।